ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਅੱਜ ਇੱਕ ਹੋਰ ਇਤਿਹਾਸਿਕ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ। ਇਹ ਹੈ ਪਵਿੱਤਰ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ, ਜੋ ਕਿ ਮੋਹਾਲੀ ਦੇ ਨੇੜੇ ਪਿੰਡ ਘੜੂਆਂ ਵਿੱਚ ਸਥਿਤ ਹੈ। ਇਹ ਧਰਤੀ ਗੁਰੂ ਸਾਹਿਬਾਨ ਦੀ ਚਰਨ ਛੋਹ ਨਾਲ ਪਵਿੱਤਰ ਹੋਈ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਮਨ ਨੂੰ ਬਹੁਤ ਸ਼ਾਂਤੀ ਤੇ ਆਤਮਿਕ ਊਰਜਾ ਮਿਲਦੀ ਹੈ। ਇਹ ਥਾਂ ਸਾਡੇ ਇਤਿਹਾਸ ਤੇ ਸਿੱਖੀ ਦੇ ਸੰਘਰਸ਼ਾਂ ਦੀ ਗਵਾਹ ਹੈ। ਇਸ ਦੇ ਇਤਿਹਾਸ ਬਾਰੇ ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਘੜੂਆਂ ਆਏ ਤਾਂ ਗੁਰੂ ਜੀ ਦੇ ਆਉਣ ਦੀ ਸੂਹ ਪੀਰ ਮਲੀਆਂ ਨੂੰ ਲੱਗੀ। ਗੁਰੂ ਜੀ ਚਾਹੁੰਦੇ ਸਨ ਕਿ ਉਹਨਾਂ ਦੇ ਆਉਣ ਦੀ ਖਬਰ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਉਹ ਗੁਰੂ ਜੀ ਨਾਲ ਬਹੁਤ ਈਰਖਾ ਕਰਦੇ ਸਨ। ਗੁਰੂ ਜੀ ਨੇ ਸ਼ੇਰਕਮਪੁਰ ਬਾਗ ਵਿੱਚ ਛੱਪੜੀ ਲਾਗੇ ਵਿਸ਼ਰਾਮ ਕੀਤਾ। ਇੱਕ ਰਾਤ ਲੰਘੀ। ਇੱਕ ਬੱਲਭ ਰਾਮ ਨਾਂ ਦਾ ਤਰਖਾਣ ਗੁਰੂ ਜੀ ਕੋਲ ਆਇਆ ਤੇ ਉਹਨਾਂ ਦੇ ਚਰਨਾਂ ਵਿੱਚ ਸ਼ੀਸ਼ ਰੱਖ ਕੇ ਬੇਨਤੀ ਕੀਤੀ ਕਿ ਗੁਰੂ ਜੀ ਸਾਨੂੰ ਬਖਸ਼ ਦਿਓ। ਸੇਵਾ ਕਬੂਲ ਹੋਈ। ਗੁਰੂ ਜੀ ਕੋਲ ਕਹਿਣ ਲੱਗੇ ਕਿ ਤੁਹਾਡੀ ਕੁੱਲ ਬਹੁਤ ਪ੍ਰਗਟੇਗੀ। ਬੱਲਭ ਰਾਮ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਘਰੋਂ ਤਪੇਦਿਕ ਨਹੀਂ ਜਾਂਦੀ। ਗੁਰੂ ਜੀ ਨੇ ਕਿਹਾ, ਜੋ ਇਸ ਛੱਪੜੀ ਵਿੱਚ ਸ਼ਰਧਾ ਸਹਿਤ ਇਸ਼ਨਾਨ ਕਰੇਗਾ, ਉਸ ਦਾ ਤਪੇਦਿਕ ਰੋਗ ਦੂਰ ਹੋ ਜਾਏਗਾ। ਜੋ ਇੱਥੇ ਵਿਧੀ ਸਹਿਤ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਦੇ ਪੰਜ ਪਾਠ ਕਰੇਗਾ ਜਾਂ ਸੁਣੇਗਾ, ਉਸ ਦੇ ਸਭ ਰੋਗ ਦੂਰ ਹੋ ਜਾਣਗੇ ਤੇ ਉਹ ਜਨਮ ਮਰਨ ਤੋਂ ਵੀ ਛੁੱਟ ਜਾਏਗਾ। ਫਿਰ ਸਾਰੇ ਗੁਰੂ ਜੀ ਦੇ ਪੈਰੀਂ ਪੈ ਗਏ ਤੇ ਕਹਿਣ ਲੱਗੇ ਕਿ ਸਾਨੂੰ ਬਖਸ਼ ਲਓ। ਗੁਰੂ ਜੀ ਨੇ ਹੁਕਮ ਕੀਤਾ, ਜੋ ਨਾਮ ਜਪੇਗਾ ਉਹੀ ਬਖਸ਼ਿਆ ਜਾਏਗਾ। ਇੱਥੇ ਅਸਥਾਨ ਬਣਾ ਕੇ ਲੰਗਰ ਚਲਾਓ, ਕਿਸੇ ਦਾ ਹਿਰਦੇ ਨਾ ਦੁਖਾਓ, ਆਈ ਸਾਧ ਸੰਗਤ ਦੀ ਸੇਵਾ ਕਰੋ ਤੇ ਸੱਤੇ ਦਿਨ ਨਾਮ ਪ੍ਰਵਾਹ ਚੱਲਦਾ ਰਹੇ। ਗੁਰੂ ਜੀ ਨੇ ਹੁਕਮ ਕੀਤਾ ਕਿ ਜੋ ਇੱਥੇ ਜੇਠ ਸੁਦੀ ਦਸਮੀ ਨੂੰ ਇਸ਼ਨਾਨ ਕਰੇਗਾ ਤੇ ਮਨ ਇੱਛਿਤ ਫਲ ਪਾਏਗਾ। ਸੰਗਤਾਂ ਨੂੰ ਤਾਰ ਕੇ ਗੁਰੂ ਜੀ ਮੁੜ ਅਨੰਦਪੁਰ ਸਾਹਿਬ ਵਾਪਸ ਆ ਗਏ।
ਤਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਕਟੈ ਤਨ ਛੀਜੈ, ਆਵ ਕਟੈ ਤਨ ਛੀਜੈ। ਤਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਕਟੈ ਤਨ ਛੀਜੈ, ਆਵ ਕਟੈ ਤਨ ਛੀਜੈ।
ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ।
ਛੋਡੋ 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 ਮਨ ਕੇ ਭਰਮਾ। ਕਹਿਤ ਕਬੀਰ ਸੁਨੋ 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 ਰੇ ਪ੍ਰਾਨੀ, ਸੁਨੋ ਰੇ ਪ੍ਰਾਨੀ, ਛੋਡੋ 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 ਮਨ ਕੇ ਭਰਮਾ। ਕੇਵਲ ਨਾਮ ਜਪੋ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਣਾ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਣਾ।
ਪਰੋ ਏਕ ਕੀ ਸਰਣਾ, ਪਰੋ ਏਕ ਕੀ ਸਰਣਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਕਟੈ ਤਨ ਛੀਜੈ, ਆਪ ਕਟੈ ਤਨ ਛੀਜੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਕਟੈ ਤਨ ਛੀਜੈ, ਆਪ ਕਟੈ ਤਨ ਛੀਜੈ। ਕਾਲ ਆਹੇ ਫਿਰੇ ਬਦਕ ਜੋ, ਕਹੋ ਕਵਨ ਵਿਦ ਕੀਜੈ।
ਕਾਲ ਆਹੇ ਫਿਰੇ ਬਦਕ ਜੋ,
ਕਹੋ ਕਵਨ ਵਿਦ ਕੀਜੈ।
ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਆਵ ਘਟੈ ਤਨ
ਛੀਜੈ।
ਦਿਨ ਤੇ ਪਹਿਰ
ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ,
ਆਵ ਘਟੈ
ਤਨ ਛੀਜੈ,
ਆਵ ਘਟੈ ਤਨ ਛੀਜੈ।
ਵਾਹਿਗੁਰੂ।
ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਦੂਜ ਰਹਿਣ ਸੋਇਆ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸੇ ਉੱਪਰ ਤਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸਚ ਕਰਨਾ। ਕਹਿੰਦੇ ਮਨੁੱਖ ਦੀ ਜ਼ਿੰਦਗੀ ਵਿੱਚ ਜੋ ਵੀ ਦਿਨ ਆਉਂਦਾ ਹੈ, ਉਹ ਖਤਮ ਹੋ ਜਾਂਦਾ ਹੈ, ਫਿਰ ਅਗਲਾ ਦਿਨ ਚੜ੍ਹਦਾ ਹੈ, ਉਹ ਵੀ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ
ਸਾਧ ਸੰਗਤ ਜੀ, ਤੁਸੀਂ ਵੀ ਇੱਥੇ ਆ ਕੇ ਆਪਣੀ ਹਾਜ਼ਰੀ ਭਰ ਕੇ ਮਨ ਨੂੰ ਠੰਡਕ ਬਖਸ਼ਾਓ ਤੇ ਗੁਰੂ ਸਾਹਿਬ ਦੀ ਬਖਸ਼ੀਸ਼ ਹਾਸਲ ਕਰੋ। ਸਾਧ ਸੰਗਤ ਜੀ, ਜੇ ਮੇਰੇ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਏ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।